ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਉੱਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਤੇ ਨਵੀਂ ਅਪਡੇਟ ਨਾਲ। ਸਿੱਧੂ ਮੂਸੇਵਾਲੇ ਦੇ ਪਿਤਾ ਨੇ ਕੀ ਕਿਹਾ RANA BLACHAUR ਦੇ ਮਾਮਲੇ ਨੂੰ ਲੈ ਕੇ? ਹਾਂਜੀ ਦੋਸਤੋ, ਕੱਲ 15 ਦਸੰਬਰ ਨੂੰ ਮੋਹਾਲੀ ਸੋਹਣਾ ਵਿੱਚ ਕਬੱਡੀ ਟੂਰਨਾਮੈਂਟ ਸੀ ਤੇ ਜਿਹਦੇ ਵਿੱਚ ਅਣਪਛਾਤੇ ਵਿਅਕਤੀਆਂ ਨੇ ਫਾਇਰਿੰਗ ਕੀਤੀ ਤੇ ਰਾਣਾ ਬਲਚੌਰੀਆ ਨੂੰ ਖਤਮ ਕਰ ਦਿੱਤਾ ਅਤੇ ਇਸ ਤੋਂ ਬਾਅਦ ਉਹ ਭੱਜ ਗਏ। ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਇੱਕ ਪੋਸਟ ਵਾਇਰਲ ਹੁੰਦੀ ਹੈ, ਜਿਹਦੇ ਵਿੱਚ ਲਿਖਿਆ ਹੁੰਦਾ ਹੈ ਕਿ ਰਾਣਾ ਦਾ ਕੰਮ ਅਸੀਂ ਕੀਤਾ ਹੈ, ਰਾਣੇ ਦਾ ਕੰਮ ਅਸੀਂ ਬੰਬੀਹਾ ਗਰੁੱਪ ਨੇ ਕੀਤਾ ਹੈ, ਕਿਉਂਕਿ RANA BLACHAUR Jaggu ਤੇ ਲਾਰੈਂਸ ਨਾਲ ਇੱਕ ਲਿੰਕ ਰੱਖਦਾ ਸੀ ਅਤੇ ਸਿੱਧੂ ਦੇ ਮਾਮਲੇ ਵਿੱਚ ਇਸ ਦਾ ਵੀ ਹੱਥ ਸੀ। ਹੁਣ ਇਸ ਤੋਂ ਬਾਅਦ ਸੋਸ਼ਲ ਮੀਡੀਆ ਤੋਂ ਇੱਕ ਹੋਰ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ। ਹੁਣ ਸਿੱਧੂ ਮੂਸੇਵਾਲੇ ਦੇ ਪਿਤਾ ਦਾ ਵੀ ਇਸ ਮਾਮਲੇ ਤੇ ਬਿਆਨ ਸਾਹਮਣੇ ਆਉਂਦਾ ਹੈ। ਸਿੱਧੂ ਮੂਸੇਵਾਲੇ ਦੇ ਪਿਤਾ ਨੇ ਕਿਹਾ ਕਿ RANA BLACHAUR ਇੱਕ ਕਬੱਡੀ ਦਾ ਪਲੇਅਰ ਸੀ, ਉਹਦੇ ਨਾਲ ਬਹੁਤ ਮਾੜਾ ਹਾਦਸਾ ਹੋਇਆ। ਅਸੀਂ ਪਹਿਲੇ ਦਿਨ ਤੋਂ ਹੀ ਪਿੱਟ ਰਹੇ ਸੀ ਕਿ ਪੰਜਾਬ ਦੀਆਂ ਸਾਰੀਆਂ ਖੇਡਾਂ ਤੇ ਪੰਜਾਬ ਦੇ ਕਲਾਕਾਰਾਂ ਨੂੰ ਗੈਂਗਸਟਰ ਚਲਾਉਂਦੇ ਨੇ। ਇਹਨਾਂ ਨੇ ਆਪਣਾ ਦਬਦਬਾ ਬਣਾ ਰੱਖਿਆ ਹੈ। ਇਹ ਧੱਕੇ ਨਾਲ ਪਲੇਅਰਾਂ ਤੋਂ, ਸਿੰਗਰਾਂ ਤੋਂ ਕੰਮ ਲੈਂਦੇ ਨੇ। ਜੇ ਕੋਈ ਇਹਨਾਂ ਦੀ ਗੱਲ ਨਹੀਂ ਮੰਨਦਾ ਤਾਂ ਫਿਰ ਇਹ ਇਹੋ ਜਿਹਾ ਹਾਲ ਕਰ ਦਿੰਦੇ ਨੇ। ਬਾਕੀ ਜਿਹੜੇ ਸੋਸ਼ਲ ਮੀਡੀਆ ਤੇ ਕਿਸੇ ਗਰੁੱਪ ਨੇ ਪੋਸਟ ਪਾਈ ਹੈ ਸਿੱਧੂ ਦਾ ਬਦਲਾ ਲਿਆ, ਉਹ ਨਿਰਾ ਝੂਠ ਹੈ। ਸਿਰਫ ਤੇ ਸਿਰਫ ਫੇਮ ਲਈ ਕਿਹਾ ਗਿਆ ਹੈ। ਸਿੱਧੂ ਨੂੰ ਇਹ ਮਾਮਲੇ ਵਿੱਚ ਨਾ ਜੋੜੋ। ਸਾਡਾ ਇਸ ਮਾਮਲੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਤੇ ਸਾਡੀ ਹੱਥ ਬੰਨ੍ਹ ਕੇ ਸਰਕਾਰ ਅੱਗੇ ਬੇਨਤੀ ਹੈ ਕਿ ਪੰਜਾਬ ਨੂੰ ਸਾਂਭ ਲਿਓ। ਹਰ ਦੂਜੇ ਤੀਜੇ ਦਿਨ ਕੋਈ ਨਾ ਕੋਈ ਮਾਂ ਦਾ ਪੁੱਤ ਸਾਥੋਂ ਵਿਛੜ ਰਿਹਾ ਹੈ। ਇਹ ਸੀ ਸਿੱਧੂ ਮੂਸੇਵਾਲੇ ਦੇ ਪਿਤਾ ਦਾ ਬਿਆਨ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨਵੀਂ ਵੀਡੀਓ ਤੇ ਨਵੀਂ ਅਪਡੇਟ ਨਾਲ। ਧੰਨਵਾਦ ਦੋਸਤੋ।